ਮਹਾਰਾਣਾ ਪ੍ਰਤਾਪ ਅਮਰ ਰਹੇ! ਮਹਾਰਾਣਾ ਪ੍ਰਤਾਪ ਅਮਰ ਰਹੇ! ਮਹਾਰਾਣਾ ਪ੍ਰਤਾਪ
ਅੱਜ ਲੁਧਿਆਣਾ ਵਿੱਚ ਜਿਹੜੀ ਕਿ ਵਿਸ਼ੇਸ਼ ਕਾਰ ਰੈਲੀ ਕੱਢੀ ਜਾ ਰਹੀ ਹੈ ਮਹਾਰਾਣਾ ਪ੍ਰਤਾਪ ਜੀ ਦੀ ਯਾਦ ਦੇ ਵਿੱਚ, ਤਾਂ ਬਿਲਕੁਲ ਸਾਰਾ ਸੰਗਠਨ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਅੱਜ ਵਿਸ਼ੇਸ਼ ਕਾਰ ਰੈਲੀ ਕੱਢੀ ਜਾ ਰਹੀ, ਸਰ ਕੀ ਮਹੱਤਵ ਕੀ ਉਸ ਦੀ?
ਮਹੱਤਵ ਆ ਜੀ, ਸਾਡੇ ਡਿੰਪਲ ਰਾਣਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਸਾਡਾ ਭਰਾ ਰਜੇਸ਼ ਰਾਣਾ ਜ਼ਿਲ੍ਹਾ ਪ੍ਰਧਾਨ ਇਹਨਾਂ ਨੇ ਬਣਾਇਆ ਰਾਜਪੂਤ ਸਭਾ ਦਾ। ਪਹਿਲਾਂ ਤਾਂ ਮੈਂ ਵਧਾਈ ਦਿੰਦਾ ਆ ਤੇ ਡਿੰਪਲ ਰਾਣਾ ਜੀ ਨੂੰ ਵੀ ਵਿਸ਼ਵਾਸ ਦਿਵਾਉਂਦੇ ਆ ਵੀ ਸਾਡਾ ਭਰਾ ਬਹੁਤ ਮਿਹਨਤੀ ਆ, ਇਸ ਸੰਗਠਨ ਨੂੰ ਹੋਰ ਅੱਗੇ ਲੈ ਕੇ ਜਾਊਗਾ ਤੇ ਆਪਣੇ ਰਾਜਪੂਤ ਸਮਾਜ ਲਈ ਕੰਮ ਕਰੂਗਾ।
ਇਹ ਇਕੱਲੇ ਅਸੀਂ ਕਰੀਏ ਵੀ ਛੱਤਰੀਏ ਸਮਾਜ ਨਹੀਂ, ਸਾਰੇ ਸਰਵ ਸਮਾਜ ਨੂੰ ਨਾਲ ਲੈ ਕੇ ਜਿਹੜਾ ਚੱਲਣ ਦਾ ਅੱਜ ਸੰਦੇਸ਼ ਨੌਜਵਾਨਾਂ ਨੇ ਦਿੱਤਾ ਹੈ, ਜਿਹਦੇ ਵਿੱਚ ਰਵੀ ਬੱਤਰਾ ਜੀ, ਬਾਕੀ ਸਾਰੇ ਸਾਥੀ ਜਿਹੜੇ ਹੁੰਮ ਹੁਮਾ ਕੇ ਪਹੁੰਚੇ ਆ ਔਰ ਇਹ ਨੌਜਵਾਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਲੁਧਿਆਣੇ ਦੀ ਏਕਤਾ, ਭਾਈਚਾਰਕ ਸਾਂਝ ਦੇ ਲਈ ਜੋ ਅੱਜ ਇਹ ਰੈਲੀ ਕੱਢੀ ਜਾ ਰਹੀ ਹੈ।
ਅੱਜ ਲੁਧਿਆਣਾ ਵਿੱਚ ਜਿਹੜੀ ਕਿ ਵਿਸ਼ੇਸ਼ ਕਾਰ ਰੈਲੀ ਕੱਢੀ ਜਾ ਰਹੀ ਹੈ ਮਹਾਰਾਣਾ ਪ੍ਰਤਾਪ ਜੀ ਦੀ ਯਾਦ ਦੇ ਵਿੱਚ, ਤਾਂ ਬਿਲਕੁਲ ਸਾਰਾ ਸੰਗਠਨ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਰ, ਅੱਜ ਵਿਸ਼ੇਸ਼ ਕਾਰ ਰੈਲੀ ਕੱਢੀ ਜਾ ਰਹੀ, ਸਰ ਕੀ ਮਹੱਤਵ ਕੀ ਉਸ ਦੀ?
ਮਹੱਤਵ ਆ ਜੀ, ਸਾਡੇ ਡਿੰਪਲ ਰਾਣਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਸਾਡਾ ਭਰਾ ਰਜੇਸ਼ ਰਾਣਾ ਜ਼ਿਲ੍ਹਾ ਪ੍ਰਧਾਨ ਇਹਨਾਂ ਨੇ ਬਣਾਇਆ ਰਾਜਪੂਤ ਸਭਾ ਦਾ। ਪਹਿਲਾਂ ਤਾਂ ਮੈਂ ਵਧਾਈ ਦਿੰਦਾ ਆ ਤੇ ਡਿੰਪਲ ਰਾਣਾ ਜੀ ਨੂੰ ਵੀ ਵਿਸ਼ਵਾਸ ਦਿਵਾਉਂਦੇ ਆ ਵੀ ਸਾਡਾ ਭਰਾ ਬਹੁਤ ਮਿਹਨਤੀ ਆ, ਇਸ ਸੰਗਠਨ ਨੂੰ ਹੋਰ ਅੱਗੇ ਲੈ ਕੇ ਜਾਊਗਾ ਤੇ ਆਪਣੇ ਰਾਜਪੂਤ ਸਮਾਜ ਲਈ ਕੰਮ ਕਰੂਗਾ।
ਤਾਂ ਰਾਣਾ ਸਾਹਿਬ, ਜਿਸ ਤਰੀਕੇ ਨਾਲ ਅੱਜ ਵਿਸ਼ੇਸ਼ ਕਾਰ ਰੈਲੀ ਕੱਢੀ ਜਾ ਰਹੀ ਹੈ, ਸੰਗਠਨ ਇੱਥੇ ਇਕੱਠਾ ਹੋਇਆ, ਸਾਰਾ ਲੋਕ ਵੀ ਆ ਰਹੇ ਨੇ।
ਸਭ ਤੋਂ ਪਹਿਲਾਂ ਮੈਂ ਮੀਡੀਆ ਵਾਲੇ ਸਾਥੀਆਂ ਦਾ ਧੰਨਵਾਦ ਕਰਦਾ ਵੀ ਸਾਡੇ ਨੌਜਵਾਨ ਸਾਥੀ ਰਜੇਸ਼ ਰਾਣਾ ਜੀ ਨੇ ਜੋ ਅੱਜ ਐਡਾ ਪਵਿੱਤਰ ਦਿਨ ਹੈ, ਸ਼ਹੀਦ ਭਗਤ ਸਿੰਘ ਜੀ ਦਾ ਜਿੱਥੇ ਜਨਮ ਦਿਹਾੜਾ, ਉੱਥੇ ਸਦਭਾਵਨਾ ਰੈਲੀ। ਇਹ ਇਕੱਲੇ ਅਸੀਂ ਕਰੀਏ ਵੀ ਛੱਤਰੀਏ ਸਮਾਜ ਨਹੀਂ, ਸਾਰੇ ਸਰਵ ਸਮਾਜ ਨੂੰ ਨਾਲ ਲੈ ਕੇ ਜਿਹੜਾ ਚੱਲਣ ਦਾ ਅੱਜ ਸੰਦੇਸ਼ ਨੌਜਵਾਨਾਂ ਨੇ ਦਿੱਤਾ ਹੈ, ਜਿਹਦੇ ਵਿੱਚ ਰਵੀ ਬੱਤਰਾ ਜੀ, ਬਾਕੀ ਸਾਰੇ ਸਾਥੀ ਜਿਹੜੇ ਹੁੰਮ ਹੁਮਾ ਕੇ ਪਹੁੰਚੇ ਆ ਔਰ ਇਹ ਨੌਜਵਾਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਲੁਧਿਆਣੇ ਦੀ ਏਕਤਾ, ਭਾਈਚਾਰਕ ਸਾਂਝ ਦੇ ਲਈ ਜੋ ਅੱਜ ਇਹ ਰੈਲੀ ਕੱਢੀ ਜਾ ਰਹੀ ਹੈ, ਜਿੱਥੇ ਸ਼ਹੀਦ ਭਗਤ ਸਿੰਘ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣਗੇ, ਉੱਥੇ ਮਹਾਰਾਣਾ ਪ੍ਰਤਾਪ ਜੀ ਦੀ ਮੂਰਤੀ ਤੇ ਵੀ ਆਸ਼ੀਰਵਾਦ ਲੈਣਗੇ। ਔਰ ਇਹ ਨੌਜਵਾਨ ਸਾਥੀ ਤਕੜਾ ਹੋ ਕੇ ਪਹਿਲੇ ਵੀ ਸਮਾਜ ਦੀ ਸੇਵਾ ਕਰਦਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਖਿਲ ਭਾਰਤੀ ਛੱਤਰੀਏ ਸਭਾ ਦੇ ਲੁਧਿਆਣਾ ਦੇ ਯੁਵਾ ਦੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਔਰ ਸਾਰੇ ਲੋਕਾਂ ਨੂੰ ਔਰ ਸ਼ਹਿਰ ਦੀ ਬਿਹਤਰੀ ਲਈ ਇਹ ਨੌਜਵਾਨ ਸਾਥੀ ਸਾਰਿਆਂ ਨੂੰ ਨਾਲ ਲੈ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੁਧਿਆਣੇ ਦੇ ਲੋਕਾਂ ਦੀ ਸੇਵਾ ਕਰੇਗਾ। ਔਰ ਮੈਂ ਇਹਨਾਂ ਦਾ, ਰਜੇਸ਼ ਰਾਣਾ ਜੀ ਦਾ ਔਰ ਇਹਨਾਂ ਦੇ ਸਾਥੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਇੱਕ ਅੱਛਾ ਉਪਰਾਲਾ ਇਹਨਾਂ ਨੇ ਅੱਜ ਕੀਤਾ।
ਕਿਸ ਤਰੀਕੇ ਨਾਲ ਦੇਖਦੇ ਹੋ, ਜਦੋਂ ਇਹ ਰੈਲੀ ਕੱਢੀ ਜਾਂਦੀ ਹੈ, ਸਾਰਾ ਸੰਗਠਨ ਇਕੱਠਾ ਹੁੰਦਾ, ਤਾਂ ਹਿੰਦੂਤਵ ਜਿਹੜਾ ਉਹ ਹੋਰ ਉੱਚਾ ਉੱਠਦਾ ਇਸ ਚੀਜ਼ ਦੇ ਨਾਲ?
ਬਿਲਕੁਲ, ਤੁਸੀਂ ਦੇਖ ਲਓ ਵੀ ਕਿਸ ਤਰ੍ਹਾਂ ਸਾਡਾ ਜਿਹੜੇ ਧਵਜ ਹੈ ਹਨੂਮਾਨ ਜੀ ਦੇ ਲਹਿਰਾ ਰਹੇ ਆ, ਜਿਹੜਾ ਸਨਾਤਨ ਹੈ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਗੂੰਜ ਹੈ। ਔਰ ਜਿਹੜੇ ਛੱਤਰੀਏ ਧਰਮ ਦੇ ਨਾਲ ਨਾਲ ਚਾਹੇ ਬ੍ਰਾਹਮਣ ਹੈ, ਚਾਹੇ ਸ਼ੂਦਰ ਹੈ, ਚਾਹੇ ਦਲਿਤ ਹੈ, ਸਾਰੀ ਭਾਈਚਾਰਕ ਜਿਹੜੀ ਇੱਕ ਸਾਂਝ ਹੈ, ਖੁਸ਼ਬੂ ਹੈ, ਉਹ ਇਹ ਨੌਜਵਾਨਾਂ ਨੇ ਬਿਖੇਰੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਇਕੱਠੇ ਹੋ ਕੇ ਇਹ ਸ਼ਹਿਰ ਦੀ ਭਲਾਈ ਦੇ ਲਈ ਕੰਮ ਕਰਨਗੇ।
ਰਜੇਸ਼ ਰਾਣਾ ਜੀ ਨੇ ਜਿਨ੍ਹਾਂ ਨੂੰ ਯੂਥ ਦਾ ਜਿਹੜਾ ਕਿ ਪ੍ਰਧਾਨ ਲਗਾਇਆ ਗਿਆ, ਸਰ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਹੁਣ ਕਿਵੇਂ ਸੇਵਾ ਜਿਹੜੀ ਹੈ ਸਨਾਤਨ ਧਰਮ ਦੀ ਕੀਤੀ ਜਾਏਗੀ?
ਸਨਾਤਨ ਧਰਮ ਦੀ ਸੇਵਾ ਅਸੀਂ ਅੱਗੇ ਵੀ ਕਰਦੇ ਰਹੇ ਹਾਂ ਤੇ ਆਪਣੇ ਵੱਡੇ ਵਡੇਰਿਆਂ ਤੋਂ ਸਿੱਖਦੇ ਆਏ ਹਾਂ। ਉਸੇ ਤਰੀਕੇ ਨਾਲ ਅਸੀਂ ਸਾਰੇ ਲੁਧਿਆਣੇ ਦੇ ਯੂਥ ਨਾਲ ਮਿਲ ਕੇ ਸਨਾਤਨ ਧਰਮ ਦੀ ਜਾਂ ਕਿਸੇ ਵੀ ਧਰਮ ਦੀ ਜਿੱਥੇ ਕੋਈ ਆਪਦਾ ਆਉਂਦੀ ਹੈ, ਸੰਕਟ ਆਉਂਦਾ ਹੈ, ਤਾਂ ਸਾਡਾ ਯੂਥ ਮਿਲ ਕੇ ਵਰਕ ਕਰੇਗਾ। ਸਾਡੀ ਸਾਰੀ ਟੀਮ ਲੁਧਿਆਣੇ ਸ਼ਹਿਰ, ਪੂਰੇ ਪੰਜਾਬ 'ਚ ਵਰਕ ਕਰੇਗੀ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸਨਾਤਨ ਧਰਮ ਲਈ ਜਿੱਥੇ ਵੀ ਕੋਈ ਸੰਕਟ ਆਉਂਦਾ ਹੈ ਜਾਂ ਕਿਸੇ ਨੂੰ ਹੈਲਪ ਦੀ ਜ਼ਰੂਰਤ ਹੈ ਤੇ ਅਸੀਂ ਜਿੰਨਾ ਹੋ ਸਕਿਆ ਉਨਾ ਵੱਧ ਚੜ੍ਹ ਕੇ ਕਰਾਂਗੇ ਜੀ। ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਤਰੀਕੇ ਨਾਲ ਕਾਰ ਰੈਲੀ ਕੱਢੀ ਜਾ ਰਹੀ ਹੈ, ਇਹਦਾ ਸਾਰਾ ਰੂਟ ਕੀ ਰਹੇਗਾ, ਉਹ ਵੀ ਜਾਣਕਾਰੀ ਦਿਓ।
ਇਹ ਕਾਰ ਰੈਲੀ ਜੀ ਆਪਾਂ ਅੰਬੇਦਕਰ ਭਵਨ ਜਲੰਧਰ ਬਾਈਪਾਸ ਤੋਂ ਸ਼ੁਰੂ ਕਰਕੇ ਜਗਰਾਵਾਂ ਵਾਲੇ ਪੁਲ ਤੇ ਸ਼ਹੀਦ ਭਗਤ ਸਿੰਘ ਜੀ ਨੂੰ ਨਤਮਸਤਕ ਹੋ ਕੇ ਤੇ ਆਪਾਂ ਮਹਾਰਾਣਾ ਪ੍ਰਤਾਪ ਪਾਰਕ ਜਿਹੜੀ ਵਿਸ਼ਵਕਰਮਾ ਚੌਂਕ ਤੋਂ ਅੱਗੇ ਆ, ਉੱਥੇ ਸਮਾਪਤ ਕਰਾਂਗੇ ਤੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਸਾਰੇ ਸ਼ਹਿਰ ਦੇ ਵਾਸੀਆਂ ਨੂੰ ਵਧਾਈ ਦੇਵਾਂਗੇ। ਅਤੇ ਅੱਜ ਸ਼ੁਭ ਦਿਹਾੜਾ ਹੈ, ਸ਼ਹੀਦ ਭਗਤ ਸਿੰਘ ਜੀ ਦਾ ਅੱਜ ਜਨਮ ਦਿਨ ਦਿਹਾੜਾ ਹੈ ਤੇ ਇੱਕ ਮੋਟੀਵੇਸ਼ਨਲ ਅੱਜ ਦੋ ਕੰਮ ਹੋ ਰਹੇ ਨੇ। ਇੱਕ ਰਾਜਪੂਤਾਂ ਦੇ ਮਹਾਰਾਣਾ ਪ੍ਰਤਾਪ ਜੀ, ਜਿਨ੍ਹਾਂ ਨੇ ਦੇਸ਼ ਲਈ ਇੰਨਾ ਸੰਘਰਸ਼ ਕੀਤਾ, ਧਰਮ ਲਈ ਇੰਨਾ ਸੰਘਰਸ਼ ਕੀਤਾ, ਇੱਕੋ ਝੰਡੇ ਥੱਲੇ ਸਾਰੇ ਸਮਾਜ ਨੂੰ ਜੋੜ ਕੇ ਰੱਖਿਆ, ਸਾਰੇ ਲੋਕਾਂ ਨੂੰ ਜੋੜ ਕੇ ਰੱਖਿਆ, ਤੇ ਸਾਡੀ ਵੀ ਉਹੀ ਇੱਕ ਪ੍ਰਕਿਰਿਆ ਆਉਣ ਵਾਲੇ ਟਾਈਮ 'ਚ ਰਹੇਗੀ ਕਿ ਅਸੀਂ ਇੱਕੋ ਝੰਡੇ ਥੱਲੇ ਸਾਰਿਆਂ ਨੂੰ ਜੋੜ ਕੇ ਰੱਖੀਏ ਤੇ ਸਾਰਿਆਂ ਦੀ ਸਹਾਇਤਾ ਕਰੀਏ। ਤੇ ਭਗਤ ਸਿੰਘ ਜੀ ਤਾਂ ਇੱਕ ਬਹੁਤ ਵੱਡੀ ਮਿਸਾਲ ਹੈ ਜੀ ਸਾਡੇ ਦੇਸ਼ ਦੇ ਲਈ, ਜੋ ਕਿ ਰੀਸੈਂਟਲੀ ਕੁਝ ਕੁ ਸਾਲ ਪਹਿਲਾਂ ਹੀ ਮਿਸਾਲ ਕਾਇਮ ਹੋਈ ਹੈ। ਉਹ ਸਾਡੀ ਯੂਥ ਵੱਲੋਂ ਇਹੀ ਕੋਸ਼ਿਸ਼ ਕੀਤੀ ਇਹ ਦੋਨਾਂ ਮਿਸਾਲਾਂ ਨੂੰ ਨਾਲ ਰੱਖਦੇ ਹੋਏ ਅਸੀਂ ਉਸੇ ਤੇ ਵਰਕ ਕਰਾਂਗੇ, ਉਸੇ ਤੇ ਕੰਮ ਕਰਾਂਗੇ। ਜੈ ਸ਼੍ਰੀ ਰਾਮ ਜੀ। ਡਿੰਪਲ ਰਾਣਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਤੇ ਆਪਣੇ ਸਾਰੇ ਸਾਥੀਆਂ ਨਾਲ ਮਿਲ ਕੇ ਸਾਡਾ ਯੂਥ ਨੂੰ ਲੁਧਿਆਣੇ ਨੂੰ ਇਹੀ ਮੈਸੇਜ ਦੇਣਾ ਮੋਟਿਵ ਹੈ ਕਿ ਸਾਰੇ ਆਪਾਂ ਇੱਕੋ ਝੰਡੇ ਅੱਗੇ ਇਸ ਦੇਸ਼ ਲਈ, ਇਸ ਸਨਾਤਨ ਧਰਮ ਲਈ ਡਟ ਕੇ ਕੰਮ ਕਰੀਏ, ਲੋਕ ਭਲਾਈ ਦੇ ਕੰਮ ਕਰੀਏ ਅਤੇ ਲੋਕ ਭਲਾਈ ਸੇਵਾ ਕਰਨ ਵਿੱਚ ਅਸੀਂ ਸਾਰੇ ਇੱਕੋ ਝੰਡੇ ਥੱਲੇ, ਇੱਕੋ ਕਮਰੇ ਥੱਲੇ ਬਹਿ ਕੇ ਕੰਮ ਕਰੀਏ ਤੇ ਤਾਂ ਜੋ ਅਸੀਂ ਵੱਧ ਤੋਂ ਵੱਧ ਲੋਕਾਂ ਦੀ, ਇਸ ਦੇਸ਼ ਦੀ, ਇਸ ਧਰਮ, ਸਨਾਤਨ ਧਰਮ ਦੀ ਰੱਖਿਆ ਕਰ ਸਕੀਏ। ਜਿਵੇਂ ਕਿ ਸ਼ਹੀਦ ਭਗਤ ਸਿੰਘ ਜੀ ਨੇ ਸ਼ਹੀਦੀ ਦੇ ਕੇ ਇੱਕ ਐਦਾਂ ਦੀ ਮਿਸਾਲ ਕਾਇਮ ਕੀਤੀ ਹੈ ਜਿਹੜੀ ਕਿ ਕਦੇ ਵੀ ਭੁੱਲਿਆ ਭੁਲਾਇਆ ਨਹੀਂ ਸਕਦੀ ਤੇ ਮਿਟਾਇਆ ਮਿਟ ਨਹੀਂ ਸਕਦੀ। ਤੇ ਉਸੇ ਤਰ੍ਹਾਂ ਹੀ ਸਾਡੇ ਵੀਰ ਸ਼੍ਰੋਮਣੀ ਮਹਾਰਾਣਾ ਪ੍ਰਤਾਪ, ਜਿਨ੍ਹਾਂ ਨੇ ਬਲੀਦਾਨ ਦਿੱਤਾ ਦੇਸ਼ ਵਾਸੀਆਂ ਲਈ, ਦੇਸ਼ ਲਈ, ਧਰਮ ਲਈ, ਤਿਆਗਿਆ ਸਭ ਕੁਝ, ਇੰਨਾ ਸੰਘਰਸ਼ ਕੀਤਾ, ਜੋ ਕਿ ਸਾਡੀ ਯੂਥ ਲਈ, ਅੱਜ ਦੇ ਯੂਥ ਨੂੰ ਗਾਈਡ ਕਰਨ ਦੀ ਬਹੁਤ ਜ਼ਰੂਰਤ ਹੈ। ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੀਆਂ ਸ਼ਹੀਦੀਆਂ, ਉਹਨਾਂ ਦੇ ਤੌਰ ਤਰੀਕੇ, ਸਮਾਜ ਵਿੱਚ ਵਿਚਰਨ ਦੇ ਤਰੀਕੇ, ਸਭ ਯੂਥ ਨੂੰ ਆਪਾਂ ਜਦੋਂ ਜੋੜ ਕੇ ਸਮਝਾਵਾਂਗੇ, ਕੰਮ ਕਰਾਂਗੇ, ਤਾਂ ਜੋ ਅੱਜ ਦਾ ਯੂਥ ਹੈ ਜੋ ਭਟਕਿਆ ਹੋਇਆ ਹੈ, ਉਹਨੂੰ ਆਪਾਂ ਆਪਣੇ ਨਾਲ ਜੋੜ ਕੇ, ਆਪਣੇ ਨਾਲ ਕਦਮ ਨਾਲ ਕਦਮ ਮਿਲਾ ਕੇ ਤੋਰ ਸਕੀਏ, ਤਾਂ ਜੋ ਲੁਧਿਆਣੇ ਅਤੇ ਪੰਜਾਬ ਅਤੇ ਭਾਰਤ ਦੇਸ਼ ਦਾ ਕਲਿਆਣਮਈ ਹੋਰ ਵੀ ਵੀਰ ਸਾਡੇ ਵਿੱਚੋਂ ਨਿਕਲਣ, ਦੇਸ਼ ਨੂੰ ਸਮਰਪਿਤ ਹੋਣ। ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ।